ਅੰਮ੍ਰਿਤਸਰ ਕਮਿਸ਼ਨਰੇਟ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਖੁੱਲਰ ਜੀ ਦੁਆਰਾ ਮਾਰੇ ਅੰਸਰਾ ਅਤੇ ਲੁੱਟਾਖਾ ਕਰਨ ਵਾਲੇ ਗੈਂਗਸਟਰ ਅਤੇ ਡਰਗਨ ਅਗੇਂਸਟ ਜਿਹੜੇ ਜਿਹੜੇ ਵੀ ਦੰਦ ਦੇ ਵਿੱਚ ਕੋਈ ਕਾਰਵਾਈ ਕਰਦੇ ਨੇ ਉਹ ਸਾਰੇ ਲੋਕਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਦੇ ਹੋਏ ਆਪਰੇਸ਼ਨਸ ਬਾਰ-ਬਾਰ ਚੱਲਦੇ ਰਹਿੰਦੇ ਹਨ 12 ਤਰੀਕ ਦੀ 12 13 ਦਰਮਿਆਨੀ ਰਾਤ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਜਿਹੜੀ ਇੱਕ ਹੋਟਲ ਦੇ ਰੂਮ ਦੇ ਵਿੱਚ ਪਈ ਰਹੀ ਹੈ ਜਿੱਥੇ ਇਮੀਡੀਏਟਲੀ ਕਮਿਸ਼ਨਰ ਸਾਹਿਬ ਜੀ ਦੇ ਹੁਕਮ ਅਧੀਨ ਦਿਸ਼ਾ ਨਿਰਦੇਸ਼ ਅਧੀਨ ਸਾਡੇ ਐਡੀਸੀਪੀ ਸਿਟੀ 2 ਸ੍ਰੀ ਵਿਨੇਲਾ ਜੀ ਉਹਨਾਂ ਦੇ ਪੀਸੀਪੀ ਨਾਰਥ ਲਖਵਿੰਦਰ ਕਲੇ ਜੀ ਤੇ ਐਸਐਚਓ ਗੁਰਪ੍ਰੀਤ ਸਿੰਘ ਇਹਨਾਂ ਦੇ ਦਿਸ਼ਾ ਇਹਨਾਂ ਦੇ ਦਿਸ਼ਾ ਨਿਰਦੇਸ਼ ਅਧੀਨ ਇਹ ਮਾਨੇ ਇਮੀਡੀਏਟਲੀ ਕਾਰਵਾਈ ਕਰਨੀ ਸ਼ੁਰੂ ਕੀਤੀ ਜੋ ਇਹ ਤਪੀਸ਼ ਦੇ ਵਿੱਚ ਸਾਹਮਣੇ ਆਈ ਕਿ ਜਿਹੜਾ ਇੱਕ ਵਿਅਕਤੀ ਮਨਦੀਪ ਸਿੰਘ ਉਹ ਆਪਣੀ ਵਾਈਫ ਪ੍ਰੋਜੋਤ ਕੋਰ ਨੂੰ ਲੈ ਕੇ ਉਹ ਸੋਟਲ ਦੇ ਵਿੱਚ ਆ ਕੇ ਟਿਕਿਆ ਰਿਹਾ ਸੀ ਜਿਸ ਨੇ ਆਪਣੀ ਵਾਇਫ ਦਾ ਕਤਲ ਕਰਕੇ ਉੱਥੋਂ ਜਿਹੜਾ ਉਹ ਭੱਜ ਗਿਆ ਪੁਲਿਸ ਨੇ ਬਹੁਤ ਹੀ ਪੂਰਤੀ ਦੇ ਨਾਲ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਨਾਲ ਇਸ ਚੀਜ਼ ਦੇ ਉੱਤੇ ਪੂਰੀ ਨਜ਼ਰ ਰੱਖੀ ਤਾਂ ਤਫਤੀਸ਼ ਨੂੰ ਅੱਗੇ ਵਧਾਇਆ ਜਿਸ ਦਾ ਮੁਲਜ਼ਮ ਦਾ ਪਿੱਛਾ ਕਰਦੇ ਹੋਏ ਜੋ ਰਾਜਸਥਾਨ ਵੱਲ ਚਲਾ ਗਿਆ ਸੀ ਗੰਗਾ ਨਗਰ ਅਲਵਾਕ ਵਕ ਸ਼ਹਿਰਾਂ ਦਾ ਵੀ ਹੁੰਦਾ ਹੋਇਆ ਪੁਲਿਸ ਨੇ ਵੀ ਉਸ ਚੀਜ਼ ਦਾ ਪਿੱਛਾ ਕਰਦੇ ਹੋਏ ਉਹਨੂੰ ਗੰਗਾ ਨਗਰ ਤੋਂ ਜਾ ਕੇ ਅਰੈਸਟ ਕੀਤਾ ਹੈ ਉਦੇ ਕੋਲ ਜਿਹੜਾ ਉਹਨੇ ਆਪਣੀ ਵਾਈਫ ਨੂੰ ਸਟੈਪ ਕੀਤਾ ਸੀ ਬਾਰ ਬਾਰ ਉਹਦੇ ਜਿਹੜਾ ਛੁਰਾ ਮਾਰ ਕੇ ਜਿਹਦੇ ਨਾਲ ਉਹਦੀ ਹੱਤਿਆ ਕੀਤੀ ਗਈ ਉਹ ਛੁਰਾ ਵੀ ਬਰਾਮਦ ਕਰ ਰਿਆ ਤੇ ਜਿਹੜਾ ਮੁਲਜ਼ਮ ਕਾਫੀ ਸ਼ਾਤਰ ਹੁੰਦੇ ਕਿਉਂਕਿ ਇਮੀਡੀਏਟਲੀ ਉਹ ਉੱਥੋਂ ਮੌਕੇ ਤੋਂ ਭੱਜ ਗਿਆ ਜਿਨੇ ਆਪਣੀਆਂ ਅਲੱਗ-ਅਲੱਗ ਲੋਕੇਸ਼ਨਾਂ ਬਦਲੀਆਂ ਲੇਕਿਨ ਪੁਲਿਸ ਪਾਰਟੀ ਨੇ ਉਹਦੇ ਪਿੱਛੇ ਪਿੱਛਾ ਕਰਦੇ ਹੋਏ ਉਹਨੂੰ ਜਾ ਕੇ ਗੰਗਾ ਨਗਰ ਦੇ ਵਿੱਚੋਂ ਅਰੈਸਟ ਕਰ ਦਿੱਤਾ ਹੈਗਾ ਠੀਕ ਹੈ